प्यारे दोस्तों प्यार भरी सत्सिया का सब ਤੋਂ ਪਹਿਲਾ ਕਿਸਾਨਾਂ ਨਾਲ ਜੁੜੇ ਹੋਏ ਨੌਜਵਾਨ ਮੁੰਡੇ ਕੁੜੀਆਂ ਨੂੰ ਗੁਣੀ ਗਿਆਨੀ ਸਜਣਾਂ ਨੂੰ ਪੰਜਾਬੀ ਪੰਜਾਬੀਅਤ ਦੀ ਰੂਹ ਨੂੰ ਸਮਝਣ ਵਾਲੇ ਬੁੱਧੀਜੀਵੀਆਂ ਨੂੰ ਮੇਰੇ ਵੱਲੋਂ ਬਹੁਤ ਆਦਰ ਤੇ ਸਤਿਕਾਰ ਮਨਜ਼ੂਰ ਹੋਵੇ ਤੁਹਾਡੇ ਅੰਦਰ ਆਪਣੇ ਕਿਸਾਨਾਂ ਦੇ ਜੋਸ਼ੋ ਜਨੂਨ ਨੂੰ ਦੇਖ ਕੇ ਇੰਜ ਲੱਗਦਾ ਹੈ ਜਿਵੇਂ ਉਦਮ ਸਿੰਘ ਕਰਤਾਰ ਸਿੰਘ ਰਾਜਗੁਰੂ ਸੁਖਦੇਵ ਭਗਤ ਸਿੰਘ ਦੀ ਰੂਹ ਪੰਜਾਬ ਦੇ سینے ਵਿੱਚ ਇਨਕਲਾਬ ਬੜ ਕੇ ਤੜਕਰਾਇ ਹੋਵੇ। ਸ਼ਾਬਾਸ਼ੇ ਐਸੀ ਸੋਚ ਦੇ ਮਾਲਕਾਂ। ਮੇਰੀ ਕੋਈ ਸਿਆਸੀ ਪਾਰਟੀ ਨਹੀਂ, ਨਾ ਕੋਈ ਜਾਤੀਬੰਦੀ ਹੈ। ਪਰ ਮੈਂ ਹੱਕ ਸੱਚ ਦੇ ਲਈ ਲਿਖਦਾ ਤੇ ਗਾਉਂਦਾ ਆ। ਇਹ ਹੀ ਮੇਰਾ ਜ਼ਾਤੀ ਤੇ اخਲਾਕੀ ਫਰਜ਼ ਹੈ। ਇਸ ਨਾਚੀਜ਼ ਗੁਰਦਾਸ ਮਾਨ ਦੇ ਪੰਜਾਬੀ ਹੂਣ ਦੀ ਨੀਅਤ 'ਤੇ ਸ਼ੱਕ ਕਰਨ ਵਾਲਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਬੇਸ਼ੱਕ ਮੈਨੂੰ ਗਾਲਾਂ ਕੱਢ ਲੈਣਾ। ਪਰ ਮੇਰੇ ਹੱਥੋਂ ਮੇਰੇ ਪੰਜਾਬੀ ਹੋਣ ਦਾ ਹੱਕ ਮਾਨ ਸਤਿਕਾਰਨਾ ਕੋ। ਇਹ ਹੀ ਮੇਰੀ ਸਾਰੀ ਉਮਰ ਦੀ ਕਮਾਈ ਹੈ, ਇਹ ਹੀ ਖਾਈ ਹੈ ਤੇ ਇਹ ਹੀ ਹੰਡਾਈ। ਬਸ ਇੱਕ ਛੋਟੀ ਜਿਹੀ ਗੱਲ ਜੋ ਗਲਤੀ ਨਹੀਂ ਸੀ ਮਗਰ ਗਲਤ ਬਣਾ ਦਿੱਤੀ। ਕਿਸੇ ਇੰਟਰਵਿਊ ਦੇ ਵਿੱਚ ਮੈਥੋਂ ਸਵਾਲ ਪੁੱਛਿਆ ਗਿਆ ਕਿ ਹਿੰਦੀ ਭਾਸ਼ਾ ਨੂੰ ਲੈ ਕੇ ਪੰਜਾਬ ਵਿੱਚੋਂ ਕਾਟੋ ਕੜਮਸ ਚੱਲਿਆ ਹੈ। ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਤੇ ਮੈਂ ਉਸਦੇ ਸਵਾਲ ਦਾ ਜਵਾਬ ਸਹਿਜ ਵਿੱਚ ਦੇ ਦਿਆਂ ਕਿਹਾ ਸੀ। ਕਿ ਇੱਕ ਦੇਸ਼ ਦੀ ਇੱਕ ਭਾਸ਼ਾ ਤਾਂ ਹੋਣੀ ਚਾਹੀਦੀ ਤਾਂ ਜੋ ਉਸ ਦੇਸ਼ ਦਾ ਹਰ ਬੰਦਾ ਭਾਵੇਂ ਕਿਸੇ ਵੀ ਸਟੇਟ ਦਾ ਹੋਵੇ ਆਸਾਨੀ ਨਾਲ ਆਪਣੇ ਦਿਲ ਦੀ ਗੱਲ ਖੁੱਲ੍ਹ ਕੇ ਬੇਫਿਕਰੀ ਨਾਲ ਸਾਂਝੀ ਕਰ ਸਕੇ ਜੋ ਗੱਲ ਕਰ ਸਕੇ ਸਮਝ ਸਕੇ ਔਰ ਦੂਸਰੇ ਨੂੰ ਸਮਝਾ ਸਕੇ ਉਸ ਨੂੰ ਰਾਸ਼ਟਰੀ ਭਾਸ਼ਾ ਕਹਿੰਦੇ ਨੇ ਪਰ ਮੇਰੀ ਗੱਲ ਦਾ ਇਹ ਮਤਲਬ ਨਹੀਂ ਸੀ ਕਿ ਪੰਜਾਬ ਵਿੱਚੋਂ ਪੰਜਾਬੀ ਖਤਮ ਕਰ ਦਿੱਤੇ ਜਾਵੇ ਪੰਜਾਬੀਏ ਤੁਸੀਂ ਆਪ ਸੋਚੋ ਪੰਜਾਬੀਏ ਜ਼ੁਬਾਨੇ ਨਹੀਂ ਰਕਾਨੇ ਮੇਰੇ ਦੇਸ਼ਦिए ਲਿਖਣ ਤੇ ਗਾਉਣ ਵਾਲਾ ਕੀ ਇਹ ਗੱਲ ਕਰ ਸਕਦਾ ਖੈਰ ਕੋਈ ਗੱਲ ਮਾਰੇ ਚੰਗੇ ਦਿਨ ਹਰ ਬੰਦੇ ਨੂੰ ਦੇਖਣੇ ਪੈਂਦੇ ਨੇ ਔਰ ਇਮਤਿਹਾਨ ਹਰ ਬੰਦੇ ਦੀ ਜ਼ਿੰਦਗੀ ਵਿੱਚ ਆਉਂਦੇ ਆਪਣੀ ਜ਼ਿੰਦਗੀ ਦਾ ਪਹਿਲਾ ਟੁੱਟਿਆ ਫੁੱਟਿਆ ਗੀਤ ਮੈਂ ਉਸ ਵੇਲੇ ਲਿਖਿਆ ਸੀ ਜਦੋਂ ਪੰਜਾਬ ਦੇ ਵਿੱਚ ਆਂ ਆਈ ਸੀ ਆਂ ਦਾ ਮਤਲਬ ਟਿੱਡੀ ਦਾ ਰਹਾਸ ਅਸੇ ਛੋਟੇ-ਛੋਟੇ ਬੱਚੇ ਆਪਣੇ ਪਿਓ, ਤਾਏ, ਚਾਚੇ ਤੇ ਸੇਰਿਆਂ ਨਾਲ ਪੀਪੇ ਖੜਕਾ-ਖੜਕਾ ਕੇ ਤੇ ਰੌਲਾ ਪਾਉਦੇ ਹੋਏ ਆਣ ਨੂੰ ਉਡਾਰੇ ਸੀ। ਉਸ ਵੇਲੇ ਉਸ ਘਟਨਾ ਤੋਂ ਪ੍ਰੇਰਿਤ ਹੋ ਕੇ ਮੇਰੀ ਕਲਮ-ਦਵਾਤ ਵਾਲੀ ਕਲਮ 'ਚੋਂ ਇਹ ਗੀਤ ਨਿਕਲਿਆ ਸੀ ਕਿ ਪੀਪਾ ਚੱਕ ਕੇ ਤੁਰੇ ਕਰਸਾਨਾ ਨਰਮੇ ਨੂੰ ਖਾ ਗਈ ਆਣ। ਪੀਪਾ ਚੱਕ ਕੇ ਤੁਰੇ ਕਰਸਾਨਾ ਨਰਮੇ ਨੂੰ ਖਾ ਗਈ ਆਣ। ਤੇ ਹੁਣ ਦੱਸਣ ਲੱਗਾ ਮੈਂ ਆਪਣੀ ਜ਼ਿੰਦਗੀ ਦੀ ਪਹਿਲੀ ਪਰਫਾਰਮੈਂਸ ਬਾਰੇ। ਜੋ 9-10 ਸਾਲ ਦੀ ਉਮਰ ਵਿੱਚ ਦਿੱਤੀ। ਜਦੋਂ ਮੇਰਾ ਚਾਚਾ ਮੈਨੂੰ ਮੋਢੇ ਤੇ ਚੁੱਕ ਕੇ ਭੀੜ ਨੂੰ چیرਦੇ ਹੋਏ ਮੇਰੇ ਪਿੰਡ ਵਾਲੀ ਮੰਡੀ ਦੀ ਰਾਮਲੀਲਾ ਦੀ ਸਟੇਜ ਤੇ ਮੈਨੂੰ ਚੜਾ ਕੇ ਸਟੇਜ ਸੈਕਟਰੀ ਤੋਂ ਇਜਾਜ਼ਤ ਲੈ ਕੇ ਮੇਰੇ ਗਾਉਣ ਦੀ ਸਿਫਾਰਿਸ਼ ਕੀਤੀ ਤੇ ਮੈਨੂੰ ਗਾਉਣ ਲਈ ਕਿਹਾ। ਤੇ ਮੈਂ ਕੰਬਦੇ ਕੰਬਦੇ ਗਾਇਆ ਰੁੱਖੀ ਰੋਟੀ ਤੇ ਛੱਪੜ ਦਾ ਪਾਣੀ ਵੇ ਜੱਟਾ ਤੇਰੀ ਜੂਨ ਬੁਰੀ। ਵੇ ਰੁੱਖੀ ਰੋਟੀ ਤੇ ਛੱਪੜ ਦਾ ਪਾਣੀ ਜੱਟਾ ਤੇਰੀ ਜੂਨ ਬੁਰੀ। ਉਸ ਤੋਂ ਬਾਅਦ ਜਵਾਨ ਹੋਏ ਵੱਡੇ ਹੋਏ ਔਰ ਗੀਤਾਂ ਦੀ ਰਿਕਾਰਡਿੰਗ ਸ਼ੁਰੂ ਹੋਈ ਉਸ ਵੇਲੇ ਗਾਇਆ ਜੀਣ ਮੇਰੇ ਬਤਨਾਂ ਦੀਆਂ ਮਾਵਾਂ ਕਰ ਕਰ ਜੀਵਨ ਪੁੱਤ ਜਵਾਨ ਕੁੜੀਆਂ ਚਿੜੀਆਂ ਟੀਆਂ ਪੈਣਾ ਸਭੇ ਜੀਵਨ ਖੁਸ਼ੀ ਬਣਾ ਭਾਗਾ ਵਾਲੀ ਧਰਤੀ ਜੀਵੇ ਧਰਤੀ ਦੇ ਮਜ਼ਦੂਰ ਕਿਸਾਨ ਅੱਲਾ ਰੱਖੇ ਵਾਇਦੂ ਬਖਸ਼ੇ ਪਲੀ ਕਰੇ ਸਭ ਦੀ ਪਗਵਾਨ ਮੇਰਾ ਦੇਸ਼ ਮੇਰੇ ਦਿਲਦਾਰਾਂ ਦਾ ਬਰੀਸ਼ੀਆਂ ਮੁੜੀਆਂ ਵਤਾਰਾਂ ਦਾ ਤੁਸੀਂ ਹੁਣ ਦੱਸੋ ਮੈਂ ਬਚਪਨ ਤੋਂ ਲੈ ਕੇ ਹੁਣ ਤੱਕ ਕਿਸਾਨ ਨੂੰ ਕਿੱਥੇ ਭੁੱਲੇ ਤੇ ਅੱਜ ਮੇਰੇ ਨਾਲ ਕਿਸਾਨਾਂ ਦੇ ਨਾਲ ਜੁੜੇ ਹੋਣ ਦੇ ਬਾਵਜੂਦ ਵੀ ਮੇਰੇ ਉੱਤੇ ਸ਼ੰਕੇ ਸ਼ਬਾ ਪੈਦਾ ਕੀਤੇ ਜਾ ਰਹੇ ਕੁਝ ਕਲਾਕਾਰਾਂ ਦੀ ਕੁਝ ਬੰਦਿਆਂ ਦੀ ਮੈਂ ਕੀ ਦੱਸਾਂ ਮੇਰੇ ਨਾਮ ਨੂੰ ਲੈ ਕੇ ਮੇਰੀ ਉਮਰ ਨੂੰ ਲੈ ਕੇ ਹਾਏ ਤੋਬਾ ਮੱਚੀ ਰਹਿੰਦੀ ਹੈ ਹਾਏ ਮੈਂ ਮਰ ਜਾ ਅੱਜ ਤੱਕ ਜਿਉਂਦਾ ਹੈ ਨੱਚਦਾ ਹੈ ਗਾਉਂਦਾ ਹੈ ਯਾਰ ਅਸੀਂ ਕੀ ਨੱਚਣਾ ਤੇ ਗਾਉਣਾ ਯਾਰ ਨਚਾਵੇ ਤਾਂ ਨੱਚਦੇ ਹਾਂ ਪਰ ਇੱਕ ਗੱਲ ਦੱਸਣ ਲੱਗਾ ਬੇਸ਼ੱਕ ਮੈਂ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਐਕਟਿਵ ਨਹੀਂ ਹਾਂ ਪਰ ਇਸ ਦਾ ਮਤਲਬ ਨਹੀਂ ਹੈ ਕਿ ਮੈਂ ਕਿਸਾਨਾਂ ਨਾਲ ਜੁੜਿਆ ਨਹੀਂ ਇੱਕ ਲਾਈਨ ਵਿੱਚ ਕਹੀ ਹੋਈ ਗੱਲ ਜੇ ਕਿਸੇ ਦੇ ਸਮਝ ਨਹੀਂ ਆਈ ਤੇ ਪੂਰੀ ਕਿਤਾਬ ਲਿਖ ਕੇ ਵੀ ਸਮਝ ਨਹੀਂ ਆਉਣੀ ਗੁਰੂ ਨਾਨਕ ਪਾਤਸ਼ਾਹ ਜੀ ਬਾਣੀ ਦਾ ਜਿਹਨੂੰ ਇੱਕ ਓੰਕਾਰ ਸਮਝ ਨਹੀਂ ਆਇਆ ਉਹਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਮਝ ਨਹੀਂ ਆਣੀ ਬਹੁਤਾ ਬੋਲਣੇ ਦਾ ਕੋਈ ਨਫਾ ਨਹੀਂ ਅਸੀਂ ਨੇੜਿਓਂ ਗੱਲ ਮੁਕਾਉਣੀ ਹੈ ਵਾਰੇ ਸ਼ਾਹ ਮੀਆਂ ਗੱਲ ਉਹ ਕਰੀਏ ਜਿਹੜੀ ਕੰਮ ਕਿਆਮਤ ਹੈ ਬਾਕੀ ਰਹੀ ਕਿਸਾਨਾਂ ਦੇ ਅੰਦੋਲਨ ਦੀ ਗੱਲ ਸਾਰੀ ਦੁਨੀਆ ਨੂੰ ਅੰਨ ਦੇਣ ਵਾਲਾ ਅੰਨ ਦਾਤਾ ਆਜ ਕਿਹਨ ਰਾਤ ਬੇਗਾਨੀਆਂ ਜੂਹਾਂ ਬੇਗਾਨੀਆਂ ਸੜਕਾਂ ਇੱਕੋ ਹੀ ਦੇਸ਼ ਦੀ ਨਾਲ ਲੱਗਦੀ ਸਟੇਟ ਵਿੱਚੋਂ ਲੰਘਦਿਆਂ ਪੁਲਿਸ ਦੀਆਂ ਮਾਰਾਂ ਪਾਣੀ ਦੀਆਂ ਤੇਜ ਬੁਛਾਰਾਂ ਤੇ ਸਾਰੀ ਰਾਤ ੱੱਕੇ ਤੋੜੇ ਖਾ ਕੇ ਦਿੱਲੀ ਦੇ ਜੰਤਰ ਮੰਤਰ ਤੱਕ ਪਹੁੰਚਣ ਦੀ ਫਰਾਕ ਵਿੱਚ ਲੱਗਾ ਹੋਇਆ ਇੱਕ ਕਿਸਾਨ ਕਿ ਸਾਡੀ ਗੱਲ ਸਰਕਾਰ ਤੱਕ ਪਹੁੰਚੇ ਸੱਟਾਂ ਫੇਟਾਂ ਖਾ ਕੇ ਵੀ ਫਰੋਖਦਿਲੀ ਦੀ ਗੱਲ ਦੇਖੋ ਕਿ ਜਿਹੜੀ ਪੁਲਿਸ ਦੇ ਡੰਡੇ ਖਾ ਰਿਆ ਹੈ ਉਸੇ ਪੁਲਿਸ ਨੂੰ ਨਾਲ ਬਿਠਾ ਕੇ ਰੋਟੀ ਖਵਾ ਰਿਆ ਤੇ ਪ੍ਰੋਟੈਸਟ ਵੀ ਕਰ ਰਿਹਾ ਉਹ ਵੀ ਸ਼ਾਂਤੀਪੂਰਵਕ ਕਿ세 ਉਰਦੂ ਦੀ ਸ਼ਾਇਰ ਨੇ ਕਮਾਂਡ ਲਿਖਿਆ ਕਿ ਖੁਦ ਧੂਪ ਮੇਂ ਬੈਠਾ ਹੈ ਛਾਓ ਕੇ ਪੇੜ ਲਗਾਉਣੇ ਵਾਲਾ ਤੇ ਹੁਣ ਰਹੀ ਸਰਕਾਰ ਦੀ ਗੱਲ ਮੇਰੀ ਸਰਕਾਰ ਅਗੇ ਹੱਥ ਬਨ ਕੇ ਪ੍ਰਜ਼ੋਰ ਬੇਨਤੀ ਹੈ ਕਿ ਜੜੇ ਕਿਸਾਨ ਆਪਣੇ ਪਰਿਵਾਰ ਨੂੰ ਛੱਡ ਕੇ ਆਪਣੇ ਬੱਚਿਆਂ ਨੂੰ ਛੱਡ ਕੇ ਬੱਚਿਆਂ ਵਾਂਗੂ ਪਾਲੀਆਂ ਫਸਲਾਂ ਨੂੰ ਛੱਡ ਕੇ ਦਿੱਲੀ ਦੀਆਂ ਸੜਕਾਂ ਤੇ ਦਰਬਦਰ ਭਟਕ ਰਹੇ ਨੇ ਉਹਨਾਂ ਦੇ ਮੁੱਦਿਆਂ ਤੇ ਗੌਰ ਕੀਤਾ ਜਾਵੇ ਬਜ਼ੁਰਗਾਂ ਦੀ ਬਜ਼ੁਰਗੀ ਨੂੰ ਮੱਦੇ ਨਜ਼ਰ ਰੱਖਦੇ ਹੋ ਉਹਨਾਂ ਲਈ ਕੁਝ ਕੀਤਾ ਜਾਵੇ ਉਹਨਾਂ ਦੀ ਆਵਾਜ਼ ਤੇ ਫਰਿਆਦ ਨੂੰ ਸੁਣਿਆ ਜਾਵੇ ਸਰਕਾਰ ਤੋਂ ਇਨਸਾਫ ਦੀ ਉਮੀਦ ਰੱਖਦੇ ਹੋਏ ਮੈਂ ਤਾਂ ਸਿਰਫ ਇਹ ਕਹਾਂਗਾ ਜੋ ਪਹਿਲੇ ਦਿਨ ਕਿਹਾ ਸੀ ਕਿ ਕਿਸਾਨ ਹੈ ਤਾਂ ਹਿੰਦੁਸਤਾਨ ਹੈ ਜੇ ਜਵਾਨ ਹੈ ਤਾਂ ਭਾਰਤ ਮਹਾਨ ਹੈ ਜੈ